ਇਹ ਜਿਹੜੇ ਟੋਲ ਬੈਰੀਅਰਸ ਹੈ, ਇਹ ਇਲੀਗਲ ਹੈ, ਅਨਕਨਸਟੀਟਿਊਸ਼ਨਲ ਹੈ, ਸਭ ਤੋਂ ਵੱਡੀ ਗੱਲ, ਉਹ ਇੱਥੇ ਲੱਗ ਨਹੀਂ ਸਕਦੇ। ਫੋਰ ਫਾਈਨੈਂਸ਼ੀਅਲ ਈਅਰ 2024-25 ਦਾ ਇੱਕ ਸਾਲ ਦਾ ਦੱਸ ਰਿਹਾ ਮੈਂ, 154 ਕਰੋੜ 19 ਲੱਖ 29 ਹਜ਼ਾਰ ਰੁਪਏ, 154 ਕਰੋੜ 19 ਲੱਖ 29,000 ਰੁਪੀਸ ਇੱਕ ਸਾਲ ਦਾ ਇਹਨਾਂ ਨੇ ਟੋਲ ਬੈਰੀਅਰਸ ਤੋਂ ਕਮਾਇਆ। ਹੁਣ ਤੁਸੀਂ ਅੰਦਾਜ਼ਾ ਸਾਫ਼-ਸਾਫ਼ ਲਾ ਸਕਦੇ ਹੋ ਕਿ ਜਿਹੜੇ ਟੋਲ ਬੈਰੀਅਰਸ ਦਾ ਪਰਵਾਹ ਨੂੰ, ਇਹ ਵੱਡੇ ਵੱਡੇ ਟੋਲ ਬੈਰੀਅਰ ਹੈ, ਕੀਰਤਪੁਰ ਸਾਹਿਬ ਮਨਾਲੀ ਹਾਈਵੇ ਤੇ ਵੱਡਾ ਟੋਲ ਬੈਰੀਅਰ ਹੈ, ਇਹ ਇੱਥੇ ਕਿੰਨੇ ਜ਼ਿਆਦਾ ਕਮਿਊਟ ਹੁੰਦੇ, ਕਿੰਨੇ ਟਰੱਕਸ ਜਾ ਰਹੇ ਆ, ਇੱਥੇ ਸਭ ਕੁਝ ਹੋ ਰਿਹਾ, ਇੰਨੇ ਇੰਨੇ ਜ਼ਿਆਦਾ ਟੋਲ ਇੰਪੋਜ਼, ਕਰੋੜਾਂ ਕਰੋੜਾਂ ਰੁਪਏ ਦੀ ਕਮਾਈ ਹੋ ਰਹੀ ਹੈ। ਅਨਕਨਸਟੀਟਿਊਸ਼ਨਲ ਜੋ ਹੈ ਇਹ ਟੋਲ ਇੰਪੋਜ਼ ਕਰਦੇ ਪਏ ਆ ਇੱਥੇ। ਇੱਥੋਂ ਕਿਉਂਕਿ ਸਾਨੂੰ ਜਿਹੜਾ ਜ਼ਿਆਦਾ ਦੁਖੀ ਬੰਦਾ ਹੁੰਦਾ ਉਹਦੇ ਹੀ ਮੂੰਹ ਚੋਂ ਚੀਕ ਨਿਕਲਦੀ ਹੈ, ਪਰ ਤੁਸੀਂ ਇੱਥੇ ਕੇਂਦਰ ਨਾਲ ਧੱਕਾ ਕਰ ਹੀ ਰਹੇ ਹੋ, ਪਲੱਸ ਜਨਤਾ ਨਾਲ ਜਿਹੜਾ ਬੋਝ ਜਨਤਾ ਦੇ ਉੱਪਰ ਪੈ ਰਿਹਾ ਹੈ ਉਹ ਕਿਸੇ ਨੂੰ ਇੱਥੇ ਨਜ਼ਰ ਨਹੀਂ ਆ ਰਿਹਾ। ਲੋਕਾਂ ਦੇ ਅੰਦਰ ਥੋੜੀ ਕਨਫਿਊਜ਼ਨ ਹੈ ਕਿ HP number ਜਿਹੜੇ ਵਹੀਕਲਸ ਹੈ ਉਹ ਆਲਰੇਡੀ ਐਗਜ਼ੈਂਪਟਿਡ ਹੈ। ਸਟੇਟ ਸਰਕਾਰ ਕੇਂਦਰ ਦਾ ਇੱਕ ਵੀ ਚੀਜ਼ ਨਾ ਮੰਨੇ, ਪਰ ਇਹਨਾਂ ਨੂੰ ਸੰਵਿਧਾਨ ਮੰਨਣਾ ਹੀ ਪਏਗਾ, ਨਹੀਂ ਤਾਂ that will be a failure of constitutional machinery.
ਸਤਿ ਸ਼੍ਰੀ ਅਕਾਲ ਜੀ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਿਤਾ ਸਵਾਗਤ ਕਰਦੀ ਹਾਂ। ਹਿਮਾਚਲ ਪ੍ਰਦੇਸ਼ 'ਚ ਨੈਸ਼ਨਲ ਹਾਈਵੇ ਤੇ ਮੌਜੂਦ ਸਾਰੇ ਟੋਲ ਪਲਾਜ਼ਾ ਨਾਜਾਇਜ਼ ਹਨ। ਇਹ ਦਾਅਵਾ ਅਸੀਂ ਨਹੀਂ ਕਰ ਰਹੇ, ਸਗੋਂ ਇੱਕ ਐਡਵੋਕੇਟ ਉਤਾਂਸ਼ ਮੋਂਗਾ ਨੇ ਇਹ ਦਾਅਵਾ ਕੀਤਾ। ਉਹਨਾਂ ਨੇ ਕਿਹਾ ਹੈ ਕਿ ਰਾਸ਼ਟਰੀ ਰਾਜਮਾਰਗਾਂ ਉੱਤੇ ਕੀਤੀ ਜਾ ਰਹੀ ਟੋਲ ਵਸੂਲੀ ਕਾਨੂੰਨੀ ਤੌਰ ਤੇ ਜਾਇਜ਼ ਨਹੀਂ ਹੈ। ਇਸੇ ਲਈ ਉਹਨਾਂ ਨੇ ਇਸ ਨੂੰ ਹਿਮਾਚਲ ਪ੍ਰਦੇਸ਼ ਰਾਹੀਂ ਕੋਰਟ ਵਿੱਚ ਇੱਕ ਪਟੀਸ਼ਨ ਦਾਇਰ ਕਰਦਿਆਂ ਹੋਇਆਂ ਕਾਨੂੰਨੀ ਚੁਣੌਤੀ ਦਿੱਤੀ ਹੈ। ਪਟੀਸ਼ਨ ਦਾ ਕਹਿਣਾ ਹੈ ਕਿ ਹਿਮਾਚਲ ਪ੍ਰਦੇਸ਼ ਟੋਲ ਅਤੇ ਐਕਟ 1975 ਅਧੀਨ ਹਿਮਾਚਲ ਸਰਕਾਰ ਨੇ ਕਈ ਰਾਸ਼ਟਰੀ ਮਾਰਗਾਂ ਤੇ ਟੋਲ ਪਲਾਜ਼ੇ ਲਗਾਏ ਹੋਏ ਹਨ, ਜਦਕਿ ਰਾਸ਼ਟਰੀ ਮਾਰਗਾਂ ਦੀ ਦੇਖਭਾਲ ਅਤੇ ਕੰਟਰੋਲ ਪੂਰੀ ਤਰ੍ਹਾਂ ਕੇਂਦਰ ਸਰਕਾਰ ਦੇ ਅਧੀਨ ਆਉਂਦਾ ਹੈ। ਉਤਾਂਸ਼ ਮੋਂਗਾ ਨੇ ਅਦਾਲਤ ਅੱਗੇ ਦਲੀਲ ਦਿੰਦਿਆਂ ਕਿਹਾ ਹੈ ਕਿ ਰਾਜ ਸਰਕਾਰ ਕੋਲ ਰਾਸ਼ਟਰੀ ਮਾਰਗਾਂ ਤੇ ਟੋਲ ਲਗਾਉਣ ਦਾ ਕੋਈ ਵੀ ਵਿਧਾਨਕ ਅਧਿਕਾਰ ਨਹੀਂ ਹੈ ਅਤੇ ਇਹ ਕਦਮ ਸੰਵਿਧਾਨ ਦੇ ਉਲਟ ਵੀ ਹੈ। ਪਟੀਸ਼ਨ ਦਾ ਇਹ ਵੀ ਕਹਿਣਾ ਹੈ ਕਿ ਰਾਜ ਸਰਕਾਰ ਵੱਲੋਂ ਕੀਤੀ ਜਾ ਰਹੀ ਟੋਲ ਵਸੂਲੀ ਕਾਰਨ ਹਰ ਰੋਜ਼ ਆਮ ਲੋਕਾਂ ਨੂੰ, ਯਾਤਰੀਆਂ ਨੂੰ, ਮਾਲ ਢੋਣ ਵਾਲਿਆਂ ਨੂੰ ਤੇ ਗੱਡੀਆਂ ਦੀ ਸੇਵਾਵਾਂ ਦੇਣ ਵਾਲਿਆਂ ਨੂੰ ਵੀ ਇਸ ਦਾ ਵੱਡਾ ਆਰਥਿਕ ਨੁਕਸਾਨ ਝੱਲਣਾ ਪੈ ਰਿਹਾ ਹੈ। ਸਾਡੇ ਨਾਲ ਹਿਮਾਚਲ ਤੋਂ ਐਡਵੋਕੇਟ ਉਤਾਂਸ਼ ਮੋਂਗਾ ਜੀ ਜੁੜ ਚੁੱਕੇ ਹੈ। ਉਤਾਂਸ਼ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ D5 channel Punjabi 'ਚ।
Thank you, thank you so much. ਔਰ ਪਹਿਲੇ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ ਕਿ ਇੱਥੇ ਤੁਸੀਂ ਓਪਰਚੁਨਿਟੀ ਦਿੱਤੀ ਹੈ ਇਸ ਇੱਕ ਇੰਪੋਰਟੈਂਟ ਪਬਲਿਕ ਮੈਟਰ ਦੇ ਬਾਰੇ ਜਾਣਕਾਰੀ ਦੇਣ ਲਈ।
ਜੀ
ਹਾਂਜੀ।
ਜੀ ਉਤਾਂਸ਼ ਜੀ, ਤੁਸੀਂ ਜਿਹੜੀ ਪਟੀਸ਼ਨ ਦਾਇਰ ਕੀਤੀ ਹੈ ਉਸ ਬਾਰੇ ਦੇ ਵਿੱਚ ਮੈਂ ਚਾਹੁੰਦੀ ਹਾਂ ਕਿ ਤੁਸੀਂ ਸਾਡੇ ਦਰਸ਼ਕਾਂ ਨਾਲ ਖੁੱਲ੍ਹ ਕੇ ਗੱਲ ਦੱਸੋ।
ਹਾਂਜੀ, ਪਹਿਲੇ ਤਾਂ ਮੈਂ ਦੱਸਣਾ ਚਾਹੂੰਗਾ ਕਿ ਇੱਕ ਪਹਿਲੇ ਤਾਂ Honourable High Court of Himachal Pradesh Shimla the order ਆ ਚੁੱਕਾ ਹੈ। ਇਹ ਆਰਡਰ ਦੇ ਅੰਦਰ ਕਿਹਾ ਹੈ ਕਿ ਇਸ ਪਟੀਸ਼ਨ ਦੇ ਉੱਪਰ, ਇਹ ਯਾਚਿਕਾ ਦੇ ਉੱਪਰ ਇੱਕ ਨੋਟਿਸ ਇਸ਼ੂ ਕੀਤਾ ਗਿਆ ਹੈ ਸਰਕਾਰ ਨੂੰ, ਔਰ ਸਰਕਾਰ ਨੇ ਇਹਦੇ ਅੰਦਰ ਰਿਪਲਾਈ ਦਾਇਰ ਕਰਨਾ ਹੈ, ਸਟੇਟ ਸਰਕਾਰ ਨੇ ਔਰ ਅਦਰ ਅਥਾਰਟੀਜ਼ ਨੇ।
ਜੀ ਜੀ।
ਅੱਛਾ, ਹੁਣ ਇਸ ਪਟੀਸ਼ਨ 'ਚ ਕਿਆ ਹੈ ਬੇਸਿਕ, ਤੁਹਾਨੂੰ ਮੈਂ ਹਲਕੀ ਜਾਣਕਾਰੀ ਦੇ ਦਿੰਦਾ ਹੈ। ਇੱਕ ਤਾਂ ਆਰਡਰ ਦੇ ਨਾਲ ਕਿਆ ਹੈ, ਨੋਟਿਸ ਦੇ ਨਾਲ ਕਿਆ ਹੈ ਕਿ ਇੰਨਾ ਵੱਡਾ ਮੈਟਰ ਜੋ ਹੈ, ਇਹ ਵਿਸਤਾਰ 'ਚ ਮੈਂ ਦੱਸੂੰਗਾ, ਧਿਆਨ ਨਾਲ ਜਿਹੜਾ ਸਾਰੇ ਸੁਣਨਾ।
ਜੀ।
ਇਹ ਆਨਰੇਬਲ ਹਾਈ ਕੋਰਟ ਤੇ ਕੋਗਨੀਜ਼ੈਂਸ 'ਚ ਆ ਚੁੱਕਾ ਹੈ, ਸੰਗਿਆਨ 'ਚ ਆ ਚੁੱਕਾ ਹੈ, ਕਿਉਂਕਿ ਕੁਛ ਜਿਹੜੇ ਸਟੇਟ ਗੌਰਮੈਂਟ ਦੇ ਵੱਲ ਦੇ ਕੁਛ ਲੋਕ ਜਾਂ ਅੰਦਰ ਸਰਕਾਰ ਦੇ ਨਾ ਹੋਵੇ ਬਾਹਰ ਹੋਵੇ, ਕੁਛ ਜਿਹੜਾ ਉਹਨਾਂ ਦਾ ਸਾਥ ਦਿੰਦੇ ਹੈ, ਉਹਨਾਂ ਦੀ ਵਿਚਾਰਧਾਰਾ ਦਾ ਸਾਥ ਦਿੰਦੇ ਹੈ, ਕੁਛ ਹੈ, ਉਹ ਇਹ ਕਹਿੰਦੇ ਆ ਕਿ ਹਾਈ ਕੋਰਟ ਨੇ ਤੁਹਾਡੀ ਪਟੀਸ਼ਨ ਨੂੰ ਹੀ ਪਹਿਲੀ ਡੇਟ ਨੂੰ ਹੀ ਡਿਸਮਿਸ ਕਰ ਦੇਣਾ ਸੀ, ਉਹਨਾਂ ਦਾ ਮਤ ਸੀ, ਜੋ ਕਿ ਬਿਲਕੁਲ ਗਲਤ ਸਾਬਿਤ ਅੱਜ ਹੋ ਚੁੱਕਾ ਹੈ ਇਸ ਆਰਡਰ ਦੇ ਨਾਲ। ਅੱਛਾ, ਹੁਣ ਮੈਂ ਦੱਸਣਾ ਚਾਹੂੰਗਾ ਕਿ ਕਿਹੜੇ ਕਿਹੜੇ ਇਹ 'ਚ ਮੈਟਰ ਕਿਆ ਹੈ ਔਰ ਕਿਆ ਕਿਆ ਇਹਦੇ ਫੈਕਟਸ ਹੈ।
ਜੀ
ਮੈਟਰ ਇਹ ਹੈ ਕਿ ਹਿਮਾਚਲ ਦੇ ਐਂਟਰੀ ਟੋਲ ਬੈਰੀਅਰਸ ਜਿੰਨੇ ਵੀ ਹੈਗੇ ਹੈ, ਉਹਦੇ ਰਿਗਾਰਡਿੰਗ ਇਹ ਉਹਨੂੰ ਚੈਲੰਜ ਕਰਦੇ ਹੋਏ ਪਟੀਸ਼ਨ ਦਾਇਰ ਕੀਤੀ ਗਈ ਸੀ।
ਜੀ।
ਉਹ ਹਿਮਾਚਲ ਦੇ ਐਂਟਰੀ ਟੋਲ ਬੈਰੀਅਰਸ ਤੁਸੀਂ ਫੋਰ ਐਗਜ਼ਾਮਪਲ ਜੋ ਇਹਦੇ ਅੰਦਰ ਇੰਕਲੂਡ ਕੀਤਾ ਗਿਆ ਹੈ, ਜੋ ਸਟੇਟ ਸਰਕਾਰ ਨੇ ਨੈਸ਼ਨਲ ਹਾਈਵੇਜ਼ ਦੇ ਉੱਪਰ ਲਗਾਏ ਹੋਏ ਹੈ ਕਿ ਪਰਵਾਨੂ ਟੋਲ ਬੈਰੀਅਰ ਜੋ ਚੰਡੀਗੜ੍ਹ ਸ਼ਿਮਲਾ ਹਾਈਵੇ 'ਤੇ ਹੈ, ਗੜਾਮੜਾ ਟੋਲ ਬੈਰੀਅਰ ਜੋ ਕੀਰਤਪੁਰ ਸਾਹਿਬ ਮਨਾਲੀ ਹਾਈਵੇ 'ਤੇ ਹੈ, ਜਿਹਨੂੰ ਚੰਡੀਗੜ੍ਹ ਮਨਾਲੀ ਹਾਈਵੇ ਵੀ ਕਿਹਾ ਜਾਂਦਾ ਹੈ, ਇੱਦਾਂ ਹੀ ਟੂਨੂਹੱਟੀ ਟੋਲ ਬੈਰੀਅਰ, ਕਾਲਾ ਅੰਬ ਟੋਲ ਬੈਰੀਅਰ ਜੋ ਕਿ ਸਿਰਮੌਰ ਸਾਈਡ, ਔਰ ਕੰਡਵਾਲ ਟੋਲ ਬੈਰੀਅਰ ਜੋ ਕਿ ਕਾਂਗੜਾ, ਮਤਲਬ ਤੁਸੀਂ ਕਹਿ ਸਕਦੇ ਹੋ ਕਿ ਬੱਦੀ ਦਾ ਟੋਲ ਬੈਰੀਅਰ ਔਰ ਮਹਿਤਪੁਰ ਟੋਲ ਬੈਰੀਅਰ, ਇੱਦਾਂ ਹੀ ਹੋਰ ਵੀ ਜਿੰਨੇ ਟੋਲ ਬੈਰੀਅਰਸ ਹੈ ਜੋ ਕਿ ਸਰਕਾਰ ਉੱਥੇ ਆਪਣਾ ਪ੍ਰੋਡਿਊਸ ਕਰੇਗੀ ਆਪਣਾ।
ਹਾਂਜੀ
ਔਰ ਇਹਦੇ ਅੰਦਰ ਕਿਆ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ ਜਿੰਨਾ ਵੀ ਇਹ ਚੰਡੀਗੜ੍ਹ, ਹਰਿਆਣਾ, ਪੰਜਾਬ ਸਾਈਡ ਤੋਂ ਬੋਰਡਰ ਹਿਮਾਚਲ ਦਾ ਸ਼ੁਰੂ ਹੋ ਕੇ ਉਹ ਚੰਬਾ ਤੱਕ ਬੋਰਡਰ ਜਾ ਰਿਹਾ ਹੈ, ਇਹ ਸਾਰਾ ਹੀ ਕਵਰਡ ਇਹਦੇ ਅੰਦਰ, ਜਿੰਨੇ ਵੀ ਉਹਦੇ ਟੋਲ ਬੈਰੀਅਰਸ ਉੱਥੇ ਆ ਰਹੇ ਹੈ, ਇਹ ਕਵਰਡ ਹੈ।
ਜੀ
ਔਰ ਇਹਦੀ ਰੈਲੇਵੈਂਸ ਪੂਰੇ ਦੇਸ਼ ਲਈ ਹੈ ਮੈਂ ਕਹਿ ਸਕਦਾ, ਕਿਉਂਕਿ ਸਾਰੇ ਦੇਸ਼ ਨੇ ਹੀ ਹਿਮਾਚਲ ਦੇ ਅੰਦਰ ਜਾਣਾ ਹੁੰਦਾ ਹੈ ਔਰ ਗੁੱਡਸ ਟਰਾਂਸਪੋਰਟ ਹੁੰਦੇ ਹੈ। ਹੁਣ ਇਹਦੇ ਅੰਦਰ ਡਿਮਾਂਡ ਕਿਆ ਹੈ, ਪ੍ਰੇਅਰ ਕਿਆ ਕੀਤੀ ਗਈ ਹੈ? ਪ੍ਰੇਅਰ ਇਹ ਹੈ ਕਿ ਇਹਨੂੰ ਪੂਰੀ ਤਰ੍ਹਾਂ ਬੰਦ ਕੀਤਾ ਜਾਏ। ਇਹ ਜਿਹੜੇ ਟੋਲ ਬੈਰੀਅਰਸ ਹੈ ਇਹ ਇਲੀਗਲ ਹੈ, ਅਨਕਨਸਟੀਟਿਊਸ਼ਨਲ ਹੈ, ਸਭ ਤੋਂ ਵੱਡੀ ਗੱਲ, ਔਰ ਇੱਥੇ ਲੱਗ ਨਹੀਂ ਸਕਦੇ, ਕਿਉਂਕਿ ਇਹ ਜਿਹੜੀ ਸੜਕ ਹੈ ਨੈਸ਼ਨਲ ਹਾਈਵੇ ਹੈ, ਇਹ ਕੇਂਦਰ ਦਾ ਹੈ ਸਬਜੈਕਟ ਹੈ ਔਰ ਸਟੇਟ ਸਰਕਾਰ ਇੱਥੇ ਟੋਲ ਆਪਣਾ ਨਹੀਂ ਲਗਾ ਸਕਦੀ ਹੈ। ਅੱਛਾ, ਹੁਣ ਇਹ ਮੈਂ ਦੱਸਣਾ ਚਾਹੂੰਗਾ, ਇਹ ਮੈਂ ਵੈਸੇ ਨਹੀਂ ਕਹਿ ਰਿਹਾ ਕਿ ਮੈਂ ਵੈਸੇ ਕਹਿ ਦੇਵਾਂ ਕਿ ਇਹ ਸਰਕਾਰ ਜਿਹੜੀ ਹੈ ਆਪਣਾ ਟੋਲ ਨਹੀਂ ਲਗਾ, ਸਰਕਾਰ ਕੋਲ ਪੂਰੀ ਪਾਵਰ ਟੋਲ ਲਾਉਣ ਦੀ ਹੈ, ਪਰ ਟੋਲ ਜਿਹੜਾ ਹੈ ਇੱਕ ਲਿਮਿਟ ਤੱਕ ਲਾ ਸਕਦੀ ਹੈ, ਉਹਦੀ ਇੱਕ ਲਿਮਿਟ ਹੈ, ਉਹਨੂੰ ਪਰਖਣਾ ਬਹੁਤ ਜ਼ਰੂਰੀ ਹੈ। ਲਿਮਿਟ ਕਿਆ ਹੈ ਕਿ ਸਟੇਟ ਸਰਕਾਰ ਆਪਣੀ ਸੜਕ 'ਤੇ ਟੋਲ ਲਗਾ ਸਕਦੀ ਹੈ, ਕੇਂਦਰ ਦੀ ਸੜਕ 'ਤੇ ਨਹੀਂ ਲਾ ਸਕਦੀ। ਇਹ ਤਾਂ ਮੈਂ ਕਹਿ ਰਿਹਾ ਕਿ ਸੰਵਿਧਾਨ ਦੇ ਅਕੋਰਡਿੰਗ ਹੈ ਇਹ। ਕੋਈ ਲੋਕ ਇਹ ਵੀ ਕਹਿ ਰਹੇ ਹੈ ਕਿ ਸਟੇਟ ਸਰਕਾਰ ਦੇ ਆਪਣੇ ਰੂਲਸ ਹੈ, ਆਪਣੇ ਕਾਨੂੰਨ ਹੈ, ਉਹ ਬਿਲਕੁਲ ਠੀਕ ਗੱਲ ਹੈ।
ਜੀ ਬਿਲਕੁਲ। ਹਾਂਜੀ
ਸਟੇਟ ਆਪਣੇ ਜੋ ਹੈ, ਤੁਸੀਂ ਕਦੇ ਦੇਖਿਆ ਹੋ ਪਰਵਾਣੂ ਟੋਲ ਬੈਰੀਅਰ ਜਾਂ ਕਿਤੇ ਵੀ ਤੁਸੀਂ ਟੋਲ ਬੈਰੀਅਰ ਜਾਂਦੇ ਹੋਵੋਗੇ, ਤੁਸੀਂ ਮਨਾਲੀ ਗਏ ਹੋਵੋਗੇ ਕਦੀ, ਤਾਂ ਰਸਤੇ 'ਚ ਇੱਦਾਂ ਲਿਖਿਆ ਹੁੰਦਾ ਅੰਡਰ HP toll act, ਜੋ ਉੱਥੇ ਰੇਟ ਲਿਸਟ ਲੱਗੀ ਹੁੰਦੀ ਹੈ, HP tolls act ਹੈ ਇਹ।
ਜੀ ਜੀ ਬਿਲਕੁਲ ਬਿਲਕੁਲ। ਹਾਂਜੀ
HP ਟੋਲਸ ਐਕਟ ਦੇ ਅੰਦਰ ਕਿਆ ਹੈ ਕਿ ਇਹ ਸਟੇਟ ਨੇ ਜੋ ਸਟੇਟ ਦੀ ਵਿਧਾਨ ਸਭਾ ਨੇ ਆਪਣੀ ਸਟੇਟ ਗਵਰਨਮੈਂਟ ਨੂੰ ਆਪਣਾ ਆਥੋਰਾਈਜ਼ ਕੀਤਾ ਹੈ ਨਾਲ ਕਿ ਪਾਵਰ ਕਨਫਰ ਕੀਤੀ ਹੈ ਕਿ ਤੁਸੀਂ ਟੋਲ ਲਗਾ ਸਕਦੇ ਹੋ, ਪਰ ਉਹ ਕਿੱਥੇ ਤੱਕ ਹੈ ਉਹ ਕਿਸੇ ਨੇ ਪਰਖਿਆ ਨਹੀਂ ਹੈ।
ਜੀ
ਉਹ ਸਿਰਫ ਔਰ ਸਿਰਫ ਆਪਣੀ ਸੜਕ 'ਤੇ ਲਾ ਸਕਦੇ ਹੈ। ਹੁਣ ਨੈਸ਼ਨਲ ਹਾਈਵੇ 'ਤੇ ਟੋਲ ਆਲਰੇਡੀ ਕੇਂਦਰ ਸਰਕਾਰ ਵੀ ਲਾ ਰਹੀ ਹੈ ਔਰ ਉਹੀ ਕੰਪੀਟੈਂਟ ਹੈ as per Article 246 of the Constitution of India. ਹੁਣ ਮੈਂ ਇਹ ਕਿਉਂ ਕਹਿ ਰਿਹਾ, ਉਹਦੇ ਅੰਦਰ ਤੁਸੀਂ ਜਿਹੜੇ ਯੂਨੀਅਨ ਲਿਸਟ ਹੈ ਸੰਵਿਧਾਨ ਦੇ ਅੰਦਰ, ਉੱਥੇ ਨੈਸ਼ਨਲ ਹਾਈਵੇਜ਼ ਯੂਨੀਅਨ ਲਿਸਟ ਹੈ, ਉੱਥੇ ਪਾਰਲੀਮੈਂਟ ਹੀ ਕੰਪੀਟੈਂਟ ਹੈ, ਪਾਰਲੀਮੈਂਟ ਨੇ ਕੇਂਦਰ ਨੂੰ ਹੀ ਆਥੋਰਾਈਜ਼ ਕੀਤਾ ਹੈ। ਔਰ ਚਾਹੇ ਪਾਰਲੀਮੈਂਟ ਨੇ ਆਥੋਰਾਈਜ਼ ਨਾ ਵੀ ਕੀਤਾ ਹੈ ਕਿਸੇ ਨੂੰ, ਸਟੇਟ ਦੀ ਵਿਧਾਨ ਸਭਾ ਫਿਰ ਵੀ ਨਹੀਂ ਲਾ ਸਕਦੀ, ਕਿਉਂਕਿ ਕਨਸਟੀਟਿਊਸ਼ਨ 'ਚ ਆਲਰੇਡੀ ਆ ਚੁੱਕਾ ਹੈ, ਸੰਵਿਧਾਨ 'ਚ ਆਲਰੇਡੀ ਆ ਚੁੱਕਾ ਹੈ। ਔਰ ਇਹ ਚਾਹੇ ਕੇਂਦਰ ਦਾ ਕੋਈ ਕਾਨੂੰਨ ਨਾ ਮੰਨਣ, ਸਟੇਟ ਸਰਕਾਰ ਕੇਂਦਰ ਦਾ ਇੱਕ ਵੀ ਚੀਜ਼ ਨਾ ਮੰਨੇ, ਪਰ ਇਹਨਾਂ ਨੂੰ ਸੰਵਿਧਾਨ ਮੰਨਣਾ ਹੀ ਪਏਗਾ, ਨਹੀਂ ਤਾਂ that will be a failure of constitutional machinery.
ਜੀ ਸਰ, ਮੈਂ ਤੁਹਾਡੇ ਕੋਲ ਇੱਕ ਸਵਾਲ ਲੈਣਾ ਚਾਹੂੰਗੀ ਕਿ ਜਿਹੜੀ ਤੁਸੀਂ ਇਹ ਪਟੀਸ਼ਨ ਦਾਇਰ ਕੀਤੀ ਹੈ, ਉਹਦੇ ਬੇਸਿਸ ਕੀ ਹੈ? ਸਾਡੀ ਜਨਤਾ ਇਹ ਜਾਣਨਾ ਚਾਹੁੰਦੀ ਹੈ।
ਹਾਂਜੀ, ਇਹ ਸ਼ੋਰਟ 'ਚ ਤੁਹਾਨੂੰ ਮੈਂ ਬੇਸਿਸ ਦੱਸਤਾ ਔਰ ਇਹਦੇ ਅੰਦਰ ਜੋ ਹੈ ਲਿਖਿਆ ਵੀ ਗਿਆ ਹੈ ਔਰ ਮੈਂ ਆਪਣੇ ਰਿਟਨ ਜੋ ਹੈ, ਜੋ ਸਬਮਿਸ਼ਨਸ ਵੀ ਹੈ, ਉਹ ਵੀ ਨਾਲ ਦਿੱਤੀਆਂ ਸਾਰੀਆਂ, ਤਾਂ ਕਿ ਹਰ ਕੁਝ ਇਨਕਲੂਡ ਹੋ ਜਾਏ ਔਰ ਓਨਰੇਬਲ ਕੋਰਟ ਦੇ ਰਿਕਾਰਡ 'ਚ ਉਹ ਜੋ ਹੈ ਚੀਜ਼ ਪਈ ਰਹੇ।
ਜੀ
ਅੱਛਾ, ਹੁਣ ਇਹਦੇ ਲੀਗਲ ਬੇਸਿਸ ਮੈਂ ਤੁਹਾਨੂੰ ਇੱਧਰ ਦੱਸ ਰਿਹਾ, ਐਂਟਰੀ 23 ਮੈਂ ਦੱਸੀ ਯੂਨੀਅਨ ਲਿਸਟ ਦੀ, ਉਹਦੇ ਅੰਦਰ ਨੈਸ਼ਨਲ ਹਾਈਵੇਜ਼ ਜੋ ਹੈ ਕੇਂਦਰ ਦਾ ਸਬਜੈਕਟ ਹੈ ਯੂਨੀਅਨ ਲਿਸਟ ਦਾ, ਤੇ ਪਾਰਲੀਮੈਂਟ ਹੀ ਕੰਪੀਟੈਂਟ ਹੈ ਬਣਾਉਣ ਨੂੰ।
ਜੀ
ਇੱਕ ਇਹ ਚੀਜ਼ ਹੋ ਗਈ। ਦੂਸਰੀ ਚੀਜ਼ ਹੈ, ਪਾਰਲੀਮੈਂਟ ਆਲਰੇਡੀ ਬਣਾ ਚੁੱਕੀ ਹੈ ਕਾਨੂੰਨ, ਉਹਦੇ ਅੰਦਰ ਜੋ ਕੇਂਦਰ ਜੋ ਹੈ ਆਪਣੇ ਟੋਲ ਲਗਾ ਵੀ ਰਹੀ ਹੈ। ਤੁਸੀਂ ਕਦੀ ਕੋਈ ਵੀ ਨੈਸ਼ਨਲ ਹਾਈਵੇ 'ਤੇ ਤੁਸੀਂ ਟਰੈਵਲ ਕਰਦੇ ਹੋਵੋਗੇ ਜਾਂ ਚੰਡੀਗੜ੍ਹ ਤੋਂ ਸ਼ਿਮਲਾ ਵੀ ਗਏ ਹੋਵੋਗੇ, ਚੰਡੀਗੜ੍ਹ ਤੋਂ ਮਨਾਲੀ ਵੀ ਜੇ ਗਏ ਹੋਵੋਗੇ, ਜਾਂ ਤੁਸੀਂ ਹੋਰ ਕਿਸੇ ਸਾਈਡ ਇੱਦਾਂ ਗਏ ਹੋਵੋਗੇ ਜਿੱਥੇ ਤੁਸੀਂ ਦੇਖ ਸਕਦੇ ਹੋਵੋਗੇ। ਫੋਰ ਐਗਜ਼ਾਮਪਲ ਮੈਂ ਮਨਾਲੀ ਹਾਈਵੇ ਦੀ ਐਗਜ਼ਾਮਪਲ ਲੈ ਲੈਂਦਾ ਹੈ, ਜੋ ਕਿ ਪਹਿਲੇ ਤੁਹਾਡਾ ਇੱਕ ਨੈਸ਼ਨਲ ਹਾਈਵੇਜ਼ ਦਾ ਜੋ ਹੈ ਟੋਲ ਬੈਰੀਅਰ ਆਉਂਦਾ ਹੈ, ਜਿੱਥੇ ਉਹ ਮਤਲਬ ਗ੍ਰੀਨ ਕਲਰ ਦਾ ਬੋਰਡ ਲੱਗਿਆ ਹੁੰਦਾ, ਮੈਂ ਇਜ਼ੀਲੀ ਸਮਝਾਉਣ ਲਈ ਦੱਸ ਰਿਹਾ।
ਜੀ ਹਾਂਜੀ
ਉਸ ਤੋਂ ਬਾਅਦ ਹਿਮਾਚਲ ਦਾ ਇੱਕ ਟੋਲ ਬੈਰੀਅਰ ਆਉਂਦਾ ਹੈ। ਹੁਣ ਇਹਦੇ 'ਚ ਕਿਆ ਹੈ ਕਿ ਉਹ ਤਾਂ ਕੰਪੀਟੈਂਟ ਹੈ ਲਗਾਉਣ ਦੇ, ਜੋ ਟੋਲ ਲਗਾ ਲੈ ਰਹੇ ਹੈ ਕੇਂਦਰ ਸਰਕਾਰ, ਔਰ ਉਹ ਆਪਣੇ ਨੈਸ਼ਨਲ ਹਾਈਵੇਜ਼ ਵਾਸਤੇ ਰੋਡ ਮੇਨਟੇਨੈਂਸ ਜਾਂ ਉਹਦੇ ਵਾਸਤੇ ਜੋ ਹੈ ਉਹ ਲੈ ਰਹੇ ਹੈ।
ਜੀ
ਪਰ ਇਹ ਜਿਹੜੇ ਹੈ ਇਹ ਸਿਰਫ ਐਂਟਰੀ ਪੁਆਇੰਟ ਲਾ ਕੇ ਬੈਠੇ ਹੈ ਔਰ ਆਪਣਾ ਜੋ ਹੈ ਅਨਕੋਂਸਟੀਟਿਊਸ਼ਨਲ ਜੋ ਹੈ ਇਹ ਟੋਲ ਇੰਪੋਜ਼ ਕਰਦੇ ਪਏ ਆ ਇੱਥੇ।
ਜੀ ਸਰ। ਸਰ, ਮੈਂ ਇੱਕ ਹੋਰ ਜਾਣਕਾਰੀ ਤੁਹਾਡੇ ਕੋਲੋਂ ਲੈਣਾ ਚਾਹੂੰਗੀ ਕਿ ਜਿਹੜੇ ਟੋਲ ਸੀਗੇ, ਇਹ ਕਿੰਨੇ ਕੁ ਟੋਲ ਜਿਹੜੇ ਸੀਗੇ ਲੋਕਾਂ ਕੋਲੋਂ ਲਏ ਜਾ ਰਹੇ ਸੀ? ਤਾਂ ਤੁਹਾਡੇ ਕੋਲ ਲੋਕਾਂ ਦੀ ਜਿਹੜੀ ਇਹ ਸ਼ਿਕਾਇਤ ਆਈ ਹੈ ਜਾਂ ਫਿਰ ਇਹ ਤੁਹਾਡਾ ਆਪਣੇ ਮਨ ਦੀ ਜਿਹੜੀ ਚਾਹ ਸੀਗੀ ਕਿ ਮੈਂ ਇਹ ਚੀਜ਼ ਦੇ ਉੱਪਰ ਜਿਹੜੀ ਪਟੀਸ਼ਨ ਦਾਇਰ ਕਰਾਂ?
ਹੁਣ ਹਾਂਜੀ ਹਾਂਜੀ, ਇਸ ਚੀਜ਼ 'ਤੇ ਮੈਂ, ਕਿਉਂਕਿ ਹੁਣ ਮੈਂ ਇੱਕ ਵਕੀਲ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰਾ ਰੈਜ਼ੀਡੈਂਸ ਜੋ ਹੈ ਉਹ ਨੰਗਲ 'ਚ ਹੈ, ਜੋ ਭਾਖੜਾ ਡੈਮ ਇੱਧਰ ਪੈਂਦਾ ਸਾਡੇ ਨਾਲ, ਊਨਾ ਜ਼ਿਲ੍ਹਾ ਹਿਮਾਚਲ ਦਾ ਪੈਂਦਾ ਬਿਲਕੁਲ, ਔਰ ਬਿਲਕੁਲ ਬਾਰਡਰ 'ਤੇ ਹੈ ਜੋ ਹੈ ਮੇਰਾ ਘਰ ਹੈ, ਔਰ ਸਾਡਾ ਜਿਹੜਾ ਸ਼ਹਿਰ ਹੈ ਉਹ ਬਿਲਕੁਲ ਹੀ ਮਤਲਬ ਬਾਰਡਰ 'ਤੇ ਪੈਂਦਾ ਹੈ।
ਜੀ ਜੀ
ਹੁਣ ਇਹਦੇ 'ਚ ਕਿਆ ਹੈ ਕਿ ਸਾਡੇ ਤਿੰਨ ਡਾਇਰੈਕਸ਼ਨਸ ਤੋਂ ਹਿਮਾਚਲ ਦਾ ਬਾਰਡਰ ਲੱਗਦਾ ਹੈ।
ਬਿਲਕੁਲ।
ਤੁਸੀਂ ਕਦੀ ਮੈਪ ਅਗਰ ਦੇਖੋਗੇ ਗੂਗਲ ਮੈਪ 'ਤੇ, ਤੁਸੀਂ ਫੋਨ 'ਤੇ ਖੋਲ੍ਹ ਕੇ ਦੇਖ ਲਓ ਕੋਈ ਵੀ, ਤਾਂ ਉਹਦੇ ਵਿੱਚ ਦੇਖ ਪਾਓਗੇ ਕਿ ਇਸ ਏਰੀਆ 'ਚ ਸਾਡੇ ਕਿਆ ਹੈ ਕਿ ਕੋਈ ਉਹ ਇਹ ਕਹਿ ਸਕਦੇ ਪੰਜਾਬ ਤਾਂ ਇੱਕ ਸਾਈਡ ਤੋਂ ਲੱਗ ਰਿਹਾ, ਬਾਕੀ ਸਾਰਾ ਹਿਮਾਚਲ ਦਾ ਬਾਰਡਰ ਲੱਗ ਰਿਹਾ।
ਜੀ
ਹੁਣ ਅਸੀਂ ਹੁਣ ਡਿਸਟ੍ਰਿਕਟ ਊਨਾ ਪੈ ਰਿਹਾ, ਡਿਸਟ੍ਰਿਕਟ ਕੋਰਟਸ ਹੈ ਉੱਥੇ।
ਬਿਲਕੁਲ
ਉਹ ਮੇਰਾ ਵੀ ਖੁਦ ਨੂੰ ਮੈਂ ਮਹਿਸੂਸ ਕਰ ਸਕਦਾ ਕਿ ਕਿਆ ਲੋਕਾਂ ਦਾ ਦਰਦ ਹੈ, ਪਬਲਿਕ ਦਾ ਕਿਆ ਹੈ।
ਬਿਲਕੁਲ
ਤੁਸੀਂ ਦੇਖ ਸਕਦੇ ਹੋ ਕਿ ਇੱਥੇ ਤਿੰਨ ਐਮਸੀਜ਼ ਹੈ। ਤਿੰਨ ਐਮਸੀ ਤੋਂ ਮੇਰਾ ਕਹਿਣ ਦਾ ਮਤਲਬ ਹੈ ਕਿ ਤਿੰਨ ਅਰਬਨ ਏਰੀਆਜ਼ ਹੈ। ਹੁਣ ਇੱਥੋਂ ਕਿਉਂਕਿ ਸਾਨੂੰ ਜਿਹੜਾ ਜ਼ਿਆਦਾ ਦੁਖੀ ਬੰਦਾ ਹੁੰਦਾ, ਉਹਦੇ ਹੀ ਮੂੰਹ ਚੋਂ ਚੀਕ ਨਿਕਲਦੀ ਹੈ, ਇਹ ਜਨਰਲ ਸਭ ਨੂੰ ਪਤਾ ਹੋਏਗਾ।
ਜੀ ਬਿਲਕੁਲ
ਔਰ ਇਸ ਲਈ ਕਿਆ ਹੈ ਕਿ ਇੱਥੋਂ ਪ੍ਰੋਟੈਸਟ ਵੀ ਕਾਫੀ ਹੋਈ 2024 'ਚ। ਮੈਨੂੰ ਯਾਦ ਹੈ, ਇੱਥੇ ਇੱਕ ਨੰਗਲ ਵਿਕਾਸ ਮੋਰਚਾ ਨਾਮਕ ਇੱਕ ਸੰਸਥਾ ਹੈ, ਉਹਨਾਂ ਨੇ ਪ੍ਰੋਟੈਸਟ ਕੀਤੀ। ਫਿਰ ਇਲਾਕਾ ਸੰਘਰਸ਼ ਕਮੇਟੀ ਨੇ ਵੀ ਕੇਸ ਫਾਈਲ ਹੋਣ ਤੋਂ ਬਾਅਦ ਪ੍ਰੋਟੈਸਟ ਕੀਤੀ। ਔਰ ਕੇਸ ਵੀ ਪਹਿਲੇ ਸਾਡੇ ਹੀ ਲੋਕਲ ਰੈਜ਼ੀਡੈਂਟ ਨੂੰ ਐਗਜ਼ੈਂਪਟ ਕਰਨ ਲਈ ਜੋ ਹੈ ਕੇਸ ਫਾਈਲ ਕੀਤਾ ਗਿਆ ਸੀ, ਉਹਦੇ ਅੰਦਰ ਜੋ ਪ੍ਰੇਅਰ ਸੀਗੀ। ਹੁਣ ਜੋ ਹੈ ਤੁਸੀਂ ਦੇਖ ਰਿਹਾ, ਤੁਹਾਨੂੰ ਦੱਸਿਆ ਪਹਿਲੇ ਕਿ ਪੂਰੀ ਤਰ੍ਹਾਂ ਬੰਦ ਕਰਨ ਨੂੰ ਕਿਹਾ ਹੈ ਕਿ ਅਨਕਨਸਟੀਟਿਊਸ਼ਨਲ ਟੋਲ ਇੰਪੋਜ਼ ਹੋ ਰਿਹਾ ਹੈ, ਪਰ ਸਾਨੂੰ ਪਹਿਲੇ ਸੀਗਾ ਕਿ ਸਾਨੂੰ ਐਗਜ਼ੈਂਪਟ ਕਰੋ, ਕਿਉਂਕਿ ਇਹ ਏਰੀਆ ਆਪਣੇ ਆਪ ਯੂਨੀਕ ਹੈ, ਇੰਨੀ ਜ਼ਿਆਦਾ ਪੋਪੂਲੇਸ਼ਨ ਬਸਦੀ ਹੈ, ਸਾਨੂੰ ਡੇਲੀ ਕਮਿਊਟ ਆਲਮੋਸਟ ਕਰਨਾ ਪੈਂਦਾ ਹੈ, ਫ੍ਰੀਕੁਐਂਟ ਕਮਿਊਟ ਹੁੰਦਾ ਸਾਡਾ ਹਿਮਾਚਲ ਪੰਜਾਬ ਦੇ ਅੰਦਰ, ਇਸ ਲਈ ਔਰ ਬਹੁਤ ਜ਼ਿਆਦਾ ਮਲਟੀਪਲ ਟੋਲ ਬੈਰੀਅਰ ਹੈ ਸਾਡੇ ਇਲਾਕੇ ਲਈ, ਤਾਂ ਇਸ ਲਈ ਉਸ ਕੇਸ ਨੂੰ ਦਾਇਰ ਕੀਤਾ।
ਜੀ ਹਾਂਜੀ
ਉਸ ਤੋਂ ਬਾਅਦ ਇਹ ਕੇਸ ਦਾਇਰ ਕੀਤਾ ਗਿਆ ਸੀ ਜਿਹਦੇ ਵਿੱਚ ਕਿ ਸਾਰੇ ਹੀ ਜਿਹੜੇ ਟੋਲ ਬੈਰੀਅਰ ਹੈ ਨੈਸ਼ਨਲ ਹਾਈਵੇ ਦੇ ਲੱਗੇ ਹੋਏ ਆ, ਉਹਨਾਂ ਨੂੰ ਜੋ ਹੈ ਬੰਦ ਕਰਨ ਦੀ ਜੋ ਹੈ ਇੱਥੇ ਚੁਣੌਤੀ ਦਿੱਤੀ ਹੈ, ਬੰਦ ਕਰਨ ਲਈ ਉੱਥੇ ਪ੍ਰੇ ਕੀਤੀ ਹੈ, ਜਿਹਦੇ ਉੱਪਰ ਆਨਰੇਬਲ ਹਾਈ ਕੋਰਟ ਨੇ। ਔਰ ਇੱਕ ਬਹੁਤ ਹੀ ਇੰਪੋਰਟੈਂਟ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੂੰਗਾ ਜੋ ਫੈਕਚੁਅਲ ਚੀਜ਼ ਹੈ, ਜੋ ਕਿ ਹੁਣ ਤੁਹਾਨੂੰ ਦੱਸਤਾ ਕਿ ਨੰਗਲ ਵਾਲਾ ਜੋ ਕੇਸ ਸੀਗਾ, ਜੋ ਲੋਕਲ ਏਰੀਆ ਐਗਜ਼ੈਂਪਟ ਕਰਨ ਨੂੰ ਕਿਹਾ ਸੀਗਾ, ਹੁਣ ਸਾਰਾ ਹੀ ਦਾਇਰਾ ਜੋ ਹੈ ਕੇਸ ਦਾ ਦੂਸਰਾ ਵਾਰ ਜਿਹੜਾ ਫਾਈਲ ਕੀਤਾ ਕੇਸ, ਉਹ 'ਚ ਸਾਰਾ ਦਾਇਰਾ ਵੱਧ ਚੁੱਕਾ ਹੈ ਇਸ ਮੈਟਰ ਦਾ, ਜੋ ਕਿ ਤੁਸੀਂ ਪਰਵਾਣੂ ਤੋਂ ਲੈ ਲਓ ਚਾਹੇ ਚੰਬਾ ਤੱਕ ਜੋ ਹੈ ਟੋਲ ਬੈਰੀਅਰ ਜਿੰਨੇ ਵੀ ਨੈਸ਼ਨਲ ਹਾਈਵੇ ਤੇ ਸਟੇਟ ਸਰਕਾਰ ਨੇ ਲਾਏ ਹੈ, ਉਹ ਘੇਰੇ ਗਏ ਹੈ। ਔਰ ਪਿਛਲੇ ਰਿਪਲਾਈ 'ਚ ਕਿਆ ਡਿਸਕਲੋਜ਼ ਕੀਤਾ ਹੈ, ਇਹ ਤੁਸੀਂ ਧਿਆਨ ਨਾਲ ਸੁਣਨਾ ਸਾਰਿਆਂ ਨੇ, ਕਿ ਜੋ ਪੇਜ ਨੰਬਰ 27 ਹੈ, ਮੈਂ ਤੁਹਾਨੂੰ ਦੱਸ ਰਿਹਾ ਇੱਥੇ ਰਿਪਲਾਈ ਦਾ, ਕਿ ਟੋਲ ਜਿਹੜਾ ਇੰਪੋਜ਼ ਕੀਤਾ ਇਹਨਾਂ ਨੇ ਇਸ under HV Toll Act for financial year 2024-25 ਦਾ, ਇੱਕ ਸਾਲ ਦਾ ਦੱਸ ਰਿਹਾ ਮੈਂ, 154 ਕਰੋੜ 19 ਲੱਖ 29 ਹਜ਼ਾਰ ਰੁਪਏ, 154 ਕਰੋੜ 19 ਲੱਖ 29,000 ਰੁਪੀਸ ਇੱਕ ਸਾਲ ਦਾ ਇਹਨਾਂ ਨੇ ਟੋਲ ਬੈਰੀਅਰਸ ਤੋਂ ਕਮਾਇਆ।
ਜੀ
ਹੁਣ ਤੁਸੀਂ ਅੰਦਾਜ਼ਾ ਸਾਫ਼-ਸਾਫ਼ ਲਾ ਸਕਦੇ ਹੋ ਕਿ ਜਿਹੜੇ ਟੋਲ ਬੈਰੀਅਰਸ ਦਾ ਪਰਵਾਨੂ, ਇਹ ਵੱਡੇ ਵੱਡੇ ਟੋਲ ਬੈਰੀਅਰ ਹੈ, ਕੀਰਤਪੁਰ ਸਾਹਿਬ ਮਨਾਲੀ ਹਾਈਵੇ ਤੇ ਵੱਡਾ ਟੋਲ ਬੈਰੀਅਰ ਹੈ, ਇਹ ਇੱਥੇ ਕਿੰਨੇ ਜ਼ਿਆਦਾ ਕਮਿਊਟ ਹੁੰਦੇ, ਕਿੰਨੇ ਟਰੱਕਸ ਜਾ ਰਹੇ ਆ, ਇੱਥੇ ਸਭ ਕੁਝ ਹੋ ਰਿਹਾ, ਇੰਨੇ ਇੰਨੇ ਜ਼ਿਆਦਾ ਟੋਲ ਇੰਪੋਜ਼, ਕਰੋੜਾਂ ਕਰੋੜਾਂ ਰੁਪਏ ਦੀ ਕਮਾਈ ਹੋ ਰਹੀ ਹੈ, 100-150 ਕਰੋੜ ਦਾ ਕਿੱਥੇ ਨਹੀਂ ਜਾ ਰਿਹਾ ਇਹਨਾਂ ਦਾ ਸਾਲ ਦਾ ਅਨਕਨਸਟੀਟਿਊਸ਼ਨਲੀ ਜਿਹੜਾ ਕਮਾ ਰਹੇ ਆ। ਐਦਾਂ ਇਹਨਾਂ ਨੇ 25-26 ਲਈ ਕਮਾ ਲਿਆ, ਇਸ ਸਾਲ ਆਲਮੋਸਟ ਖਤਮ ਹੋਣ ਵਾਲਾ ਹੈ ਫਾਈਨੈਂਸ਼ੀਅਲ ਈਅਰ ਔਰ ਅਗਲਾ ਫਾਈਨੈਂਸ਼ੀਅਲ ਈਅਰ ਦੀ ਇਹਨਾਂ ਦੀ ਤਿਆਰੀ ਹੈ।
ਜੀ
ਮਤਲਬ ਹਜ਼ਾਰਾਂ ਕਰੋੜਾਂ ਰੁਪਏ ਦੀ ਇੱਥੇ ਜਿਹੜੀ ਹੈ ਸਕੈਮ ਕਹਿ ਸਕਦੇ, ਲੁੱਟ ਹੋ ਰਹੀ ਹੈ, ਅਨਕਨਸਟੀਟਿਊਸ਼ਨਲ ਲੁੱਟ ਹੋ ਰਹੀ ਹੈ। ਔਰ ਇੱਕ ਪਾਰਲੀਮੈਂਟਰੀ ਸੁਪਰੀਮੇਸੀ ਜੋ ਇੱਕ ਸੰਵਿਧਾਨ ਦੇ ਅੰਦਰ ਸਾਡੀ ਇੱਕ ਲੇਡ ਡਾਊਨ ਜੋ ਪ੍ਰਿੰਸੀਪਲ ਹੈ ਸਾਡੇ ਦੇਸ਼ ਦੇ ਅੰਦਰ ਹੈ, ਜੋ ਕਿ ਉਹਦੀ ਵਾਇਓਲੇਸ਼ਨ ਇਹ ਜਿਹੜੀ ਸਟੇਟ ਸਰਕਾਰ ਕਰਦੀ ਹੈ। ਹੁਣ ਮੈਂ ਇੱਥੇ ਕਹਿਣਾ ਚਾਹੂੰਗਾ, ਸਟੇਟ ਸਰਕਾਰ ਜਿਹੜੀ ਹੈ, ਤੁਸੀਂ ਆਏ ਦਿਨ ਖਬਰਾਂ ਸੁਣਦੇ ਹੋਵੋਗੇ ਕਿ ਸਿੰਪਥੈਟਿਕ ਜੀ ਬਣ ਜਾਂਦੀ ਹੈ, ਵਿਚਾਰਾ ਜਿਹਾ ਮੂੰਹ ਬਣਾ ਲੈਂਦੀ, ਕੇਂਦਰ ਸਾਡੇ ਨਾਲ ਧੱਕਾ ਕਰਦੀ ਪਈ ਹੈ। ਪਰ ਤੁਸੀਂ ਇੱਥੇ ਕੇਂਦਰ ਨਾਲ ਧੱਕਾ ਕਰ ਹੀ ਰਹੇ ਹੋ, ਪਲੱਸ ਜਨਤਾ ਨਾਲ ਜਿਹੜਾ ਬੋਝ ਜਨਤਾ ਦੇ ਉੱਪਰ ਪੈ ਰਿਹਾ ਹੈ, ਉਹ ਕਿਸੇ ਨੂੰ ਇੱਥੇ ਨਜ਼ਰ ਨਹੀਂ ਆ ਰਿਹਾ।
ਜੀ ਬਿਲਕੁਲ।
ਇੰਨੀ ਰਿਪਰੈਜ਼ੈਂਟੇਸ਼ਨ ਇਹਨਾਂ ਨੂੰ ਭੇਜੀ ਗਈ ਹੈ ਯੂਨੀਅਨਸ ਵੱਲੋਂ, ਕਿਸੇ ਬੰਦੇ ਵੱਲੋਂ, ਮੇਰੇ ਵੱਲੋਂ, ਤਾਂ ਵੀ ਸਰਕਾਰ ਦੇ ਕਿਸੇ ਜਿਹਨੂੰ ਕਹਿ ਸਕਦੇ ਜੂੰ ਨਹੀਂ ਰੇਂਗੀ ਹੈ, ਇਹਨਾਂ ਨੇ ਕੋਈ ਆਪਣਾ ਐਕਸ਼ਨ ਨਹੀਂ ਲਿਆ। ਸਾਲ ਆਲਮੋਸਟ ਖਤਮ ਹੋਣ ਤੇ ਇਹਨੂੰ ਆਇਆ ਹੋਇਆ ਹੈ।
ਜੀ ਸਰ, ਉਤਾਂਸ਼ ਮੋਂਗਾ ਜੀ ਨੇ ਇੱਕ ਬਹੁਤ ਵੱਡੀ ਗੱਲ ਕੀਤੀ ਹੈ ਕਿ ਜਦੋਂ ਆਪਾਂ ਖੁਦ ਇੱਕ ਦਰਦ ਮਹਿਸੂਸ ਕਰਦੇ ਹਾਂ, ਉਦੋਂ ਹੀ ਸਾਡੀ ਚੀਕ ਨਿਕਲਦੀ ਹੈ, ਜਿਹੜਾ ਕਿ ਉਤਾਂਸ਼ ਮੋਂਗਾ ਜੀ ਨੇ ਖੁਦ ਉਸ ਚੀਜ਼ ਨੂੰ ਮਹਿਸੂਸ ਕੀਤਾ ਤੇ ਇਸ ਪਟੀਸ਼ਨ ਨੂੰ ਕੋਰਟ ਵਿੱਚ ਦਾਇਰ ਕੀਤਾ ਹੈ। ਉਤਾਂਸ਼ ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਹਾਂਜੀ, ਮੈਂ ਇਹ ਕਹਿਣਾ ਚਾਹੂੰਗਾ ਕਿ ਇਸ ਖਬਰ ਨੂੰ ਤੁਸੀਂ ਸਰਕਾਰ ਤੱਕ ਪਹੁੰਚਾਓ, ਕਿਉਂਕਿ ਇੱਥੇ ਸਾਨੂੰ ਲੜਾਈ ਕਰਨ ਦਾ ਸ਼ੌਂਕ ਨਹੀਂ ਹੈ। ਅਸੀਂ ਜੇ ਇਫੈਕਟਿਵਲੀ ਪਟੀਸ਼ਨ ਬਣਾਈ ਹੈ, ਇਫੈਕਟਿਵਲੀ ਅਗਰ ਇਹਦੇ ਅੰਦਰ ਸਬਮਿਸ਼ਨ ਦਿੱਤੀ ਹੋਈ ਹੈ ਆਪਣੀ, ਇਸ ਲਈ ਦਿੱਤੀ ਹੈ ਕਿ ਤਾਂ ਕਿ ਅਗਰ ਸਰਕਾਰ ਵੀ ਦੇਖਣਾ ਚਾਹੇ ਤਾਂ ਉਹਨਾਂ ਦੇ ਐਡਵੋਕੇਟ ਜਨਰਲ ਆਫਿਸ ਸਾਰੀ ਕਾਪੀਜ਼ ਪਈਆਂ ਹੋਈਆਂ, ਠੀਕ ਹੈ, ਔਰ ਜੋ ਅਗਰ ਉਹ ਮਸਲਾ ਹੱਲ ਕਰਨਾ ਚਾਹੇ ਤਾਂ ਉਹ ਕਰ ਸਕਦੇ ਹੈ।
ਜੀ
ਬਸ ਅਸੀਂ ਕਿਹਾ ਹੈ ਕਿ ਸਰਕਾਰ ਤੱਕ ਆਪਣੀ ਗੱਲ ਪਹੁੰਚਾਉਣੀ ਹੈ ਕਿ ਹਜੇ ਵੀ ਟਾਈਮ ਹੈ, ਆਨਰੇਬਲ ਹਾਈ ਕੋਰਟ ਨੇ ਸੰਗਿਆਨ ਲਿਆ ਇਸ ਚੀਜ਼ ਦਾ, ਹਜੇ ਵੀ ਟਾਈਮ ਹੈ, ਇਸ ਨੂੰ ਸੀਰੀਅਸ ਲੈ ਕੇ ਤੁਸੀਂ ਜਨਤਾ ਲਈ ਜੋ ਹੈ ਇਹਨੂੰ ਰਿਲੀਫ ਨੂੰ ਗ੍ਰਾਂਟ ਕਰੋ।
ਜੀ
ਔਰ ਕਿਉਂਕਿ ਇੱਕ ਤਾਂ ਸਰਕਾਰ ਆ ਗਈ, ਵਿੱਚ ਠੇਕੇਦਾਰ ਆ ਗਏ, ਵਿੱਚ ਜਨਤਾ ਆ ਗਈ, ਹੁਣ ਇਹ ਸਾਰਿਆਂ ਤੱਕ ਇਹ ਗੱਲ ਪਹੁੰਚਣੀ ਚਾਹੀਦੀ ਤਾਂ ਕਿ ਕੋਈ ਨਾ ਕੋਈ ਐਕਸ਼ਨ ਜ਼ਰੂਰ ਲਿਆ ਜਾਏ, ਇਸ 'ਤੇ ਰਿਲੀਫ ਮਿਲਣਾ ਚਾਹੀਦਾ ਹੈ ਕਿ ਜੋ ਚੀਜ਼ ਅਨਕੋਂਸਟੀਟਿਊਸ਼ਨਲ ਹੈ ਉਹ ਕਿਉਂ ਚੱਲ ਰਹੀ ਹੈ। ਹੁਣ ਮੈਂ ਇੱਥੇ ਕੇਂਦਰ ਸਰਕਾਰ ਦੇ ਜਿਹੜੇ ਰਿਲੇਟਡ ਲੋਕ ਹੈ, ਉਹਨਾਂ ਨੂੰ ਵੀ ਕਿਹਾ ਜਾਊਂਗਾ ਕਿ ਆਪਣਾ ਵੀ ਕਿਉਂਕਿ ਇੱਥੇ ਮਤ ਦਿਓ, ਥੋੜ੍ਹਾ ਜਿਹਾ ਆਪਣਾ ਵੀ ਕੋਸ਼ਿਸ਼ ਕਰੋ ਤਾਂ ਕਿ ਇਹ ਲੀਗਲੀ, ਸੋਸ਼ਲੀ, ਪੋਲੀਟੀਕਲੀ ਜਿਸ ਤਰੀਕੇ ਨਾਲ ਵੀ ਇਹ ਮਸਲਾ ਹੱਲ ਹੋ ਸਕੇ ਇਹਨੂੰ ਹੱਲ ਕਰੋ, ਕਿਉਂਕਿ ਜਨਤਾ ਨੇ ਜੋ ਹੈ ਰਿਲੀਫ ਲੈਣਾ ਹੈ, ਅਸੀਂ ਵੀ ਰਿਲੀਫ ਲੈਣਾ, including me as a member of general public, ਇਹ ਰਿਲੀਫ ਚਾਹੁੰਦੇ ਹੈ।
ਜੀ ਜੀ
ਔਰ ਤੁਸੀਂ ਅਗਰ ਬਾਰਡਰ ਏਰੀਆ ਦੇ ਲੋਕ ਸੁਣ ਰਹੇ ਹੈ, ਜੋ ਜ਼ਿਆਦਾ ਕਮਿਊਟ ਕਰ ਰਹੇ ਹੈ, ਉਸ ਚੀਜ਼ ਨੂੰ ਸਮਝ ਪਾਉਂਦੇ ਹੋਣਗੇ। ਔਰ ਈਵਨ ਮੈਂ ਇਹ ਦੱਸਣਾ ਚਾਹੂੰਗਾ, ਵੱਡੇ ਵੱਡੇ ਟਰੱਕਸ ਹੁੰਦੇ ਆ, 720 ਰੁਪਏ ਤੱਕ ਉਹ ਜਿਹੜੇ ਪੈਸੇ ਦਿੰਦੇ ਆ। ਔਰ ਇੱਕ ਹੋਰ ਚੀਜ਼ ਧਿਆਨ ਨਾਲ ਸੁਣਨਾ ਜਰਾ, ਅਗਰ ਇਹ ਰਿਲੀਫ ਮਿਲਦਾ ਸਾਨੂੰ ਕਿਸੇ ਵੀ ਤਰੀਕੇ ਨਾਲ, ਇਹਨਾਂ ਨਾਲ ਸਾਡੀ ਰੋਜ਼ਮੱਰਾ ਦੀ ਚੀਜ਼ਾਂ ਸਸਤੀਆਂ ਹੋਣਗੀਆਂ।
ਜੀ
ਫੋਰ ਐਗਜ਼ਾਮਪਲ, ਸ਼ਿਮਲਾ ਤੋਂ ਸੇਬ ਆ ਰਹੇ ਹੈ, ਉਹਨਾਂ ਨੇ ਜਿਹੜੇ ਟਰੱਕਸ ਹੋ ਰਹੇ, ਚਾਹੇ ਉਹ HP number ਹੈ, ਲੋਕਾਂ ਦੇ ਅੰਦਰ ਥੋੜ੍ਹੀ ਕਨਫਿਊਜ਼ਨ ਹੈ ਕਿ HP number ਜਿਹੜੇ ਵਹੀਕਲਸ ਹੈ ਉਹ ਆਲਰੇਡੀ ਐਗਜ਼ੈਂਪਟਿਡ ਹੈ।
ਹਾਂਜੀ
ਐਗਜ਼ੈਂਪਟਿਡ ਸਿਰਫ ਇੱਕ ਕਲਾਸ ਆਫ ਵਹੀਕਲਸ ਹੈ, ਜਿਹਨੂੰ ਆਪਾਂ ਕਹਿ ਸਕਦੇ ਕਿ ਪ੍ਰਾਈਵੇਟ ਵਹੀਕਲਸ ਹੈ ਥੋੜ੍ਹੇ, ਜਿਹੜੇ ਕਮਰਸ਼ੀਅਲ ਵਹੀਕਲਸ ਹੈ, ਹੈਵੀ ਵਹੀਕਲਸ ਹੈ, ਉਹਨਾਂ ਦੇ ਹਜੇ ਵੀ ਟੋਲ ਲੱਗਦਾ ਜੇ HP number ਵਾਲੇ ਵੀ ਹੈ। ਤਾਂ ਇਸ ਲਈ ਉਹਨਾਂ 'ਚ ਮੰਨ ਲਓ ਸੇਬ ਆ ਰਹੇ ਹੈ, ਉਹ ਵਾਪਿਸ ਜਾ ਰਹੇ ਹੈ, ਉਹਨਾਂ ਨੂੰ ਫਿਰ ਤੁਸੀਂ ਉੱਥੇ ਜੋ ਹੈ ਟੋਲ ਲੱਗਦਾ ਹੈ, ਤਾਂ ਉੱਥੇ ਸਾਨੂੰ, ਕਿਉਂਕਿ ਟੋਲ ਤਾਂ ਸਾਡੇ ਤੋਂ ਹੀ ਲਓਗੇ ਨਾ ਜਿਹੜੇ ਖਰੀਦਦਾਰ ਹੈ, ਦਵਾਈਆਂ ਹੈ, ਉੱਥੇ ਟੋਲ ਜਿਹੜਾ ਹੈ ਉਹ 'ਚ ਇਨਕਲੂਡਿਡ ਹੁੰਦਾ ਇੱਕ ਤਰ੍ਹਾਂ ਕਹਿ ਸਕਦੇ ਹੈ। ਜਦ ਇਹ ਟੋਲ ਖਤਮ ਹੋਏਗਾ, ਇਹ ਅਨਕੋਂਸਟੀਟਿਊਸ਼ਨਲ ਟੋਲ, ਕਿਉਂਕਿ ਸਭ ਤੋਂ ਜ਼ਿਆਦਾ ਕਮਿਊਟ ਨੈਸ਼ਨਲ ਹਾਈਵੇਜ਼ ਤੋਂ ਹੋ ਰਿਹਾ ਹੈ, ਔਰ ਇਸ ਨਾਲ ਕਿਆ ਹੋਏਗਾ ਕਿ ਜਨਤਾ ਨੂੰ ਜਨਰਲ ਇੱਕ ਬੈਨੀਫਿਟ ਮਿਲੇਗਾ ਕਿ ਚੀਜ਼ਾਂ ਵੀ ਸਸਤੀਆਂ ਹੋਣਗੀਆਂ, ਟੋਲ ਤਾਂ ਚੱਲ ਬੰਦ ਹੋਏਗਾ ਹੀ ਹੋਏਗਾ ਜਿਹੜਾ।
ਜੀ ਜੀ ਸਰ, ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੂੰਗੀ, ਜਿਹੜੀ ਤੁਸੀਂ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ, ਬਹੁਤ ਅਹਿਮ ਜਾਣਕਾਰੀ ਸਾਂਝਾ ਕੀਤੀ ਹੈ ਤੁਸੀਂ। ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੂੰਗੀ ਮੈਂ ਸਾਡੇ ਚੈਨਲ ਵੱਲੋਂ ਵੀ ਤੇ ਸਾਡੇ ਦਰਸ਼ਕਾਂ ਵੱਲੋਂ ਵੀ। ਧੰਨਵਾਦ ਸਰ।
ਠੀਕ ਹੈ, thank you, thank you ਜੀ। ਇੱਕ ਹੋਰ ਮੈਂ ਲਾਸਟ ਬਸ ਕਹਿਣਾ ਚਾਹੂੰਗਾ ਕਿ ਇਸ ਕੇਸ ਦੇ ਅੰਦਰ ਜੋ ਬਣਾਉਣ 'ਚ ਜੋ ਹੈ ਜਨਰਲ ਪਬਲਿਕ, ਮੀਡੀਆ, ਜਰਨਲਿਸਟ ਔਰ ਕਈ ਯੂਨੀਅਨਸ ਦਾ, ਜਿੱਦਾਂ ਇੱਥੇ ਮੈਂ ਕਹਿਣਾ ਚਾਹੂੰਗਾ ਕਿ ਨੰਗਲ ਤੋਂ ਮੁੱਦਾ ਜਿਹੜਾ ਉੱਠਿਆ ਸੀਗਾ ਔਰ ਇੱਥੋਂ ਹੀ ਜੋ ਫੈਕਚੁਅਲ ਪੋਜੀਸ਼ਨ ਕਲੀਅਰ ਹੋਈ ਹੈ।
ਜੀ ਸਰ।
ਟਰੱਕ ਡਰਾਈਵਰਸ ਦਾ ਮੈਂ ਕਹਿਣਾ ਚਾਹੂੰਗਾ ਬਹੁਤ ਧੰਨਵਾਦ ਹੈ, ਕਿਉਂਕਿ ਉਹਨਾਂ ਨੇ ਇੱਕ ਇੱਕ ਹਾਈਵੇ ਦੀ ਮੈਨੂੰ ਜਾਣਕਾਰੀ ਦਿੱਤੀ ਹੈ ਕਿ ਕਿੱਥੇ ਕਿਹੜਾ ਟੋਲ ਬੈਰੀਅਰ ਲੱਗਿਆ ਹੈ, ਕਿਉਂਕਿ ਇੱਥੇ ਜੋ ਹੈ ਸਰਕਾਰ ਨੇ ਤਾਂ ਕੋਈ ਇੱਦਾਂ ਦੀ ਪ੍ਰੋਡਿਊਸ ਚੀਜ਼ ਕੀਤੀ ਨਹੀਂ, ਚਾਹੇ ਇੱਕ RTI reply ਦੇ ਅੰਦਰ ਵੀ ਜੋ RTI application file ਕੀਤੀ ਸੀਗੀ।
ਹਾਂਜੀ ਜੀ
ਔਰ ਇਸ ਲਈ ਜੋ ਹੈ ਬੜੇ ਹੀ ਲੋਕ ਹੈ ਸਾਡੇ ਜੋ ਹੈ, ਇੱਕ ਮੈਂ ਸਪੈਸ਼ਲੀ ਧੰਨਵਾਦ ਕਰਨਾ ਚਾਹੂੰਗਾ ਗਣੇਸ਼ ਬਾਰੋਵਾਲੀਆ ਜੀ, ਐਡਵੋਕੇਟ ਹੈ ਸ਼ਿਮਲਾ ਦੇ, ਉਹਨਾਂ ਨੇ ਵੀ ਆਪਣਾ ਯੋਗਦਾਨ ਪਾਇਆ ਹੈ। ਇੱਦਾਂ ਹੀ ਜਨਰਲ ਪਬਲਿਕ ਹੈ, ਯੂਨੀਅਨਸ ਹੈ, ਸਭ ਦਾ ਬਹੁਤ ਬਹੁਤ ਧੰਨਵਾਦ।
ਜੀ ਸਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਰ।
Thank you.
ਹੋਰ ਅਹਿਮ ਤੇ ਮਹੱਤਵਪੂਰਨ ਜਾਣਕਾਰੀ ਲਈ ਜੁੜੇ ਰਹੋ ਸਾਡੇ D5 channel Punjabi ਨਾਲ।